ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹੀ ਖਬਰ ਲੈ ਕੇ ਆਏ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਅਮਰੀਕਾ ਦੀ ਤੀਹ ਸਾਲਾ ਮਾਂ ਤਮਿਕਾ ਮੈਕਬਰਾਈਡ ਪਿਛਲੇ ਦਸ ਸਾਲਾਂ ਤੋਂ ਬਿਮਾਰੀ ਨਾਲ ਪੀੜਤ ਸੀ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਡਾਕਟਰ ਉਸ ਦੀ ਅਸਲ ਸਮੱਸਿਆ ਪਤਾ ਹੀ ਨਹੀਂ ਕਰ ਪਾ ਰਹੇ ਸੀ। ਹਮੇਸ਼ਾ ਕਿਹਾ ਜਾਂਦਾ ਸੀ ਕਿ ਇਹ ਸਿਰਫ ਇੱਕ ਚਿੰਤਾ ਹੈ, ਟੈਸਟ ਸਾਰੇ ਨਾਰਮਲ ਹਨ, ਪਰ ਸੱਚਾਈ ਇਸ ਦੇ ਬਿਲਕੁਲ ਉਲਟ ਸੀ। ਪੁੱਤਰ ਦੇ ਜਨਮ ਤੋਂ ਬਾਅਦ ਕੁਝ ਹਫ਼ਤਿਆਂ ਬਾਅਦ ਤਮਿਕਾ ਨੇ ਆਪਣੇ ਗਲੇ ਵਿੱਚ ਵੱਡੀ ਸੋਜ ਦੇਖੀ। ਜਾਂਚ ਹੋਈ ਤਾਂ ਖੁਲਾਸਾ ਹੋਇਆ ਕਿ ਉਸ ਨੂੰ ਥਾਇਰਾਇਡ ਕੈਂਸਰ ਹੈ। ਇਸ ਖਬਰ ਨੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਬਦਲ ਕੇ ਰੱਖ ਦਿੱਤੀ। ਸਰਜਰੀ ਦੇ ਵਿੱਚ ਚੌਂਤੀ ਲਿੰਫ ਨੋਡ ਹਟਾਏ ਗਏ, ਜਿਨ੍ਹਾਂ ਵਿੱਚੋਂ ਬਾਰਾਂ ਵਿੱਚ ਕੈਂਸਰ ਪਾਇਆ ਗਿਆ। ਇਸ ਤੋਂ ਇਲਾਵਾ ਡਾਕਟਰਾਂ ਨੇ ਉਸ ਨੂੰ ਹਾਸ਼ੀਮੋਟੋ ਦੀ ਬਿਮਾਰੀ ਨਾਲ ਪੀੜਤ ਵੀ ਦੱਸਿਆ, ਇੱਕ ਅਜਿਹੀ ਬਿਮਾਰੀ ਜਿੱਥੇ ਇਮਿਊਨ ਸਿਸਟਮ ਥਾਇਰਾਇਡ ਉੱਤੇ ਹੀ ਹਮਲਾ ਕਰਦਾ ਹੈ। ਦੋ ਛੋਟੇ ਬੱਚਿਆਂ ਦੀ ਮਾਂ ਹੋਣ ਦੇ ਨਾਤੇ ਤਮਿਕਾ ਲਈ ਇਹ ਸਭ ਕੁਝ ਇੱਕ ਵੱਡੀ ਜੰਗ ਹੈ। ਇਲਾਜ ਦਾ ਖਰਚਾ, ਸਿਹਤ ਨਾਲ ਮੁਕਾਬਲਾ ਅਤੇ ਬੱਚਿਆਂ ਦੀ ਪਰਵਰਿਸ਼। ਪਰ ਉਸਨੇ ਹਿੰਮਤ ਨਹੀਂ ਹਾਰੀ। ਉਹ ਆਪਣੇ ਬੱਚਿਆਂ ਲਈ ਦਲੇਰੀ ਨਾਲ ਇਹ ਲੜਾਈ ਲੜ ਰਹੀ ਹੈ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਿਹਤ ਸੰਬੰਧੀ ਲੱਛਣਾਂ ਨੂੰ ਕਦੇ ਵੀ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਸਹੀ ਸਮੇਂ ਉੱਤੇ ਸਹੀ ਇਲਾਜ ਜ਼ਿੰਦਗੀ ਬਚਾ ਸਕਦਾ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹੀ ਖਬਰ ਲੈ ਕੇ ਆਏ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਅਮਰੀਕਾ ਦੀ ਤੀਹ ਸਾਲਾ ਮਾਂ ਤਮਿਕਾ ਮੈਕਬਰਾਈਡ ਪਿਛਲੇ ਦਸ ਸਾਲਾਂ ਤੋਂ ਬਿਮਾਰੀ ਨਾਲ ਪੀੜਤ ਸੀ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਡਾਕਟਰ ਉਸ ਦੀ ਅਸਲ ਸਮੱਸਿਆ ਪਤਾ ਹੀ ਨਹੀਂ ਕਰ ਪਾ ਰਹੇ ਸੀ। ਹਮੇਸ਼ਾ ਕਿਹਾ ਜਾਂਦਾ ਸੀ ਕਿ ਇਹ ਸਿਰਫ ਇੱਕ ਚਿੰਤਾ ਹੈ, ਟੈਸਟ ਸਾਰੇ ਨਾਰਮਲ ਹਨ, ਪਰ ਸੱਚਾਈ ਇਸ ਦੇ ਬਿਲਕੁਲ ਉਲਟ ਸੀ। ਪੁੱਤਰ ਦੇ ਜਨਮ ਤੋਂ ਬਾਅਦ ਕੁਝ ਹਫ਼ਤਿਆਂ ਬਾਅਦ ਤਮਿਕਾ ਨੇ ਆਪਣੇ ਗਲੇ ਵਿੱਚ ਵੱਡੀ ਸੋਜ ਦੇਖੀ। ਜਾਂਚ ਹੋਈ ਤਾਂ ਖੁਲਾਸਾ ਹੋਇਆ ਕਿ ਉਸ ਨੂੰ ਥਾਇਰਾਇਡ ਕੈਂਸਰ ਹੈ। ਇਸ ਖਬਰ ਨੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਬਦਲ ਕੇ ਰੱਖ ਦਿੱਤੀ। ਸਰਜਰੀ ਦੇ ਵਿੱਚ ਚੌਂਤੀ ਲਿੰਫ ਨੋਡ ਹਟਾਏ ਗਏ, ਜਿਨ੍ਹਾਂ ਵਿੱਚੋਂ ਬਾਰਾਂ ਵਿੱਚ ਕੈਂਸਰ ਪਾਇਆ ਗਿਆ। ਇਸ ਤੋਂ ਇਲਾਵਾ ਡਾਕਟਰਾਂ ਨੇ ਉਸ ਨੂੰ ਹਾਸ਼ੀਮੋਟੋ ਦੀ ਬਿਮਾਰੀ ਨਾਲ ਪੀੜਤ ਵੀ ਦੱਸਿਆ, ਇੱਕ ਅਜਿਹੀ ਬਿਮਾਰੀ ਜਿੱਥੇ ਇਮਿਊਨ ਸਿਸਟਮ ਥਾਇਰਾਇਡ ਉੱਤੇ ਹੀ ਹਮਲਾ ਕਰਦਾ ਹੈ। ਦੋ ਛੋਟੇ ਬੱਚਿਆਂ ਦੀ ਮਾਂ ਹੋਣ ਦੇ ਨਾਤੇ ਤਮਿਕਾ ਲਈ ਇਹ ਸਭ ਕੁਝ ਇੱਕ ਵੱਡੀ ਜੰਗ ਹੈ। ਇਲਾਜ ਦਾ ਖਰਚਾ, ਸਿਹਤ ਨਾਲ ਮੁਕਾਬਲਾ ਅਤੇ ਬੱਚਿਆਂ ਦੀ ਪਰਵਰਿਸ਼। ਪਰ ਉਸਨੇ ਹਿੰਮਤ ਨਹੀਂ ਹਾਰੀ। ਉਹ ਆਪਣੇ ਬੱਚਿਆਂ ਲਈ ਦਲੇਰੀ ਨਾਲ ਇਹ ਲੜਾਈ ਲੜ ਰਹੀ ਹੈ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਿਹਤ ਸੰਬੰਧੀ ਲੱਛਣਾਂ ਨੂੰ ਕਦੇ ਵੀ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਸਹੀ ਸਮੇਂ ਉੱਤੇ ਸਹੀ ਇਲਾਜ ਜ਼ਿੰਦਗੀ ਬਚਾ ਸਕਦਾ ਹੈ। ਇੱਕ ਅਜਿਹੀ ਬਿਮਾਰੀ ਜਿੱਥੇ ਇਮਿਊਨ ਸਿਸਟਮ ਥਾਇਰਾਇਡ ਉੱਤੇ ਹੀ ਹਮਲਾ ਕਰਦਾ ਹੈ।
ਦੋ ਛੋਟੇ ਬੱਚਿਆਂ ਦੀ ਮਾਂ ਹੋਣ ਦੇ ਨਾਤੇ ਤਮਿਕਾ ਲਈ ਇਹ ਸਭ ਕੁਝ ਇੱਕ ਵੱਡੀ ਜੰਗ ਹੈ। ਇਲਾਜ ਦਾ ਖਰਚਾ, ਸਿਹਤ ਨਾਲ ਮੁਕਾਬਲਾ ਅਤੇ ਬੱਚਿਆਂ ਦੀ ਪਰਵਰਿਸ਼। ਪਰ ਉਸਨੇ ਹਿੰਮਤ ਨਹੀਂ ਹਾਰੀ। ਉਹ ਆਪਣੇ ਬੱਚਿਆਂ ਲਈ ਦਲੇਰੀ ਨਾਲ ਇਹ ਲੜਾਈ ਲੜ ਰਹੀ ਹੈ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਿਹਤ ਸੰਬੰਧੀ ਲੱਛਣਾਂ ਨੂੰ ਕਦੇ ਵੀ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਸਹੀ ਸਮੇਂ ਉੱਤੇ ਸਹੀ ਇਲਾਜ ਜ਼ਿੰਦਗੀ ਬਚਾ ਸਕਦਾ ਹੈ।